ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ Gurwinder Singh. ਮੈਨੂੰ ਬੈਕ ਦੀ ਪੇਨ ਸੀ, ਡਿਸਕ ਪ੍ਰੋਬਲਮ ਸੀ। ਫਸਟ ਟਾਈਮ ਮੈਂ ਇੱਥੇ ਮਾਲਵਾ ਹਸਪੀਟਲ 2021 ਦੇ ਵਿੱਚ ਆਇਆ ਸੀ। ਉਸ ਟਾਈਮ ਮੈਨੂੰ ਡਾਕਟਰ ਸਾਹਿਬ ਨੇ ਕਿਹਾ ਸੀ ਕਿ ਰੈਸਟ ਨਾਲ ਠੀਕ ਹੋ ਜੂ, ਬਟ ਮੇਰੇ ਤੋਂ ਰੈਸਟ ਹੋਈ ਨਹੀਂ। ਫਿਰ ਉਸ ਤੋਂ ਬਾਅਦ ਅੱਜ 2024 ਦੇ ਵਿੱਚ ਦੁਬਾਰਾ ਚੈੱਕਅਪ ਕਰਾਉਣ ਲਈ ਆਇਆ। ਫਿਰ ਡਾਕਟਰ ਸਾਹਿਬ ਨੇ ਮੈਨੂੰ ਡਾਕਟਰ ਤਰੁਣ ਗਰਗ ਰეკਮੈਂਡ ਕੀਤੇ। ਉਹਨਾਂ ਨੇ ਮੇਰੀ ਸਰਜਰੀ ਕੀਤੀ, ਬਹੁਤ ਵਧੀਆ ਰਿਹਾ ਐਕਸਪੀਰੀਅੰਸ ਮੇਰਾ। ਮੇਰੇ ਤੋਂ ਚੱਲ ਫਿਰ ਵੀ ਨਹੀਂ ਸੀ ਹੁੰਦਾ, ਬਟ ਅੱਜ ਸਰਜਰੀ ਤੋਂ ਤੀਸਰੇ ਦਿਨ ਮੈਂ ਚੱਲ ਫਿਰ ਰਿਹਾ, ਸਾਰੀ ਐਕਟੀਵਿਟੀਜ਼ ਕਰ ਰਿਹਾ।
ਜੋ ਦਿੱਕਤ ਤੁਹਾਨੂੰ ਸਰਜਰੀ ਤੋਂ ਪਹਿਲਾਂ ਸੀਗੀ, ਉਹ ਹੁਣ ਹੈ ਜਾਂ ਨਹੀਂ ਹੈ?
ਨਹੀਂ, ਉਹ ਦਿੱਕਤ ਮੈਨੂੰ ਬਿਲਕੁਲ ਵੀ ਨਹੀਂ ਹੈ। ਜਸਟ ਜਿਹੜਾ ਜਿੱਥੇ ਇਨਸੀਜਨ ਹੋਇਆ, ਜਿੱਥੇ ਵੂੰਡ ਹੋਇਆ ਜਾਂ ਸਟਿਚਸ ਲੱਗੀਆਂ ਨੇ, ਉਹਦੀ ਥੋੜ੍ਹੀ ਜਿਹੀ ਪੇਨ ਆ, ਬਟ ਉਸ ਤੋਂ ਇਲਾਵਾ ਮੈਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਆ ਰਹੀ।